ਓ ਨੰਬਰਦਾਰਾ, ਓ ਨੰਬਰਦਾਰਾ।
ਹਾਂ ਵੀ ਅਮਲੀਆ, ਅੱਜ ਕਿਵੇਂ ਦੁਪਹਿਰੇ ਦੁਪਹਿਰੇ?
ਓ ਮੈਂ ਤੇਰਾ ਸਾਈਕਲ ਮੋੜਨ ਆਇਆ ਸੀ। ਆਹ ਦੇਖ ਲੈ, ਆਹ ਰਹੀ ਟੱਲੀ, ਆਹ ਰਹੀ ਉਤਲੀ ਕਾਠੀ ਤੇ ਆਹ ਰਹੀ ਥੱਲੜੀ ਕਾਠੀ। ਪੂਰਾ ਹੈ ਨਾ, ਵੇਖ ਲੈ।
ਅੱਗੇ ਤਾਂ ਕਦੇ ਅਮਲੀ ਬੰਦੇ ਤੋਂ ਪੂਰਾ ਸਮਾਨ ਮੁੜਿਆ ਨਹੀਂ।
ਓ ਦੇਖ, ਮੇਰੀ ਗੱਲ ਸੁਣ ਨੰਬਰਦਾਰਾ, ਓਏ ਅੱਜ ਕੱਲ੍ਹ ਚੱਲੀ ਜਾਂਦੇ ਆ ਵੋਟਾਂ ਦੇ ਦਿਨ, ਓ ਸਮਾਨ ਸੱਪਾ ਤਾਂ ਸਾਨੂੰ ਲੀਡਰ ਦੇਈ ਜਾਂਦੇ ਆ। ਓਏ ਅੱਜ ਕੱਲ੍ਹ ਅਸੀਂ ਪੂਰੀ ਇਮਾਨਦਾਰੀ ਵਿਖਾਈ ਦੀ ਆ।
ਐਤਕੀਂ ਤਾਂ ਫਿਰ ਤੁਸੀਂ ਵੋਟਾਂ ਵੀ ਅਮਲੀਆ ਉਸੇ ਲੀਡਰ ਨੂੰ ਪਾਓਗੇ ਜਿਹੜਾ ਤੁਹਾਨੂੰ ਭੁੱਕੀ ਦੇਊ।
ਓ ਸੱਚ ਪੁੱਛੀਂ ਨੰਬਰਦਾਰਾ, ਵੋਟਾਂ ਦਾ ਹੱਕਦਾਰ ਤਾਂ ਉਹੀ ਹੈ ਜਿਹੜਾ ਸਾਡਾ ਖਿਆਲ ਰੱਖਦਾ। ਓ ਮੈਂ ਨਾ ਪਿਛਲੀ ਵਾਰੀ ਜਦੋਂ ਵੋਟ ਪਾਣ ਗਿਆ, ਓ ਜਦੋਂ ਮਸ਼ੀਨ ਵਾਲਾ ਬਟਨ ਜਿਹਾ ਦੱਬਣ ਲੱਗਿਆ ਨਾ, ਤਾਂ ਮੈਂ ਤਾਂ ਉਹਦਾ ਨਾਂ ਹੀ ਭੁੱਲ ਗਿਆ ਜਿਹੜਾ ਭੁੱਕੀ ਦੇ ਕੇ ਜਾਂਦਾ ਸੀ। ਮੈਂ ਸੋਚਾਂ 'ਚ ਪੈ ਗਿਆ। ਓਏ ਅਫਸਰ ਮੈਨੂੰ ਕਹਿੰਦਾ, "ਓਏ ਅਮਲੀਆ, ਓ ਛੇਤੀ ਕਰ, ਓ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਆ?" ਮੈਂ ਆਖਿਆ, "ਅਫਸਰ ਜੀ, ਗੱਲ ਏਦਾਂ, ਵੋਟ ਤਾਂ ਮੈਂ ਪਾਉਣੀ ਆ ਭੁੱਕੀ ਵਾਲੇ ਨੂੰ, ਪਰ ਮੈਂ ਨਾ ਉਹਦਾ ਨਾਂ ਭੁੱਲ ਗਿਆ।" ਉਹਨੇ ਮੇਰੀ ਬਾਂਹ ਪਕੜੀ ਨੰਬਰਦਾਰਾ, ਤੇ ਮੈਨੂੰ ਕੱਢ ਕੇ ਉਹ ਮਾਰਿਆ ਬਾਹਰ।
ਚੰਗਾ ਫਿਰ ਅਮਲੀਆ, ਤੁਸੀਂ ਆਪਦਾ ਲੱਭੋ ਭੁੱਕੀ ਵਾਲਾ ਲੀਡਰ, ਮੈਂ ਤਾਂ ਸੌਣ ਲੱਗਿਆ ਜਾ ਕੇ।
ਓ ਚੰਗਾ ਨੰਬਰਦਾਰਾ, ਤੂੰ ਚੱਲ ਕਰ ਆਰਾਮ। ਯਾਰ ਤਾਂ ਚੱਲੇ ਆ ਟੈਂਕੀ ਵਾਲੇ ਨਲਕੇ ਤੇ, ਉੱਥੇ ਜਾ ਕੇ ਲਾਵਾਂਗੇ ਕਾਰਡ, ਤਾਂ ਹੀ ਸਰੀਰ ਬਣੂਗਾ।
ਓਏ ਆਹ ਸਾਈਕਲ ਤਾਂ ਫੜਾ ਜਾ, ਇਹਨੂੰ ਕਿੱਧਰ ਲਈ ਜੰਨਾ?
ਓ ਮੈਂ ਤਾਂ ਭੁੱਲ ਹੀ ਗਿਆ ਸੀ ਵੀ ਸਾਈਕਲ ਤੈਨੂੰ ਹੀ ਫੜਾਉਣ ਆਇਆ। ਪਤਾ ਨਹੀਂ ਦਿਮਾਗ ਕਿੱਧਰ ਘੁੰਮਿਆ ਫਿਰਦਾ। ਓ ਬੱਲੇ। ਲੈ, ਗੱਲ ਬਣ ਗਈ। ਪਾਣੀ ਤਾਂ ਹੈ, ਮਾਲ ਵੇਖਣ ਦੇ ਮੈਨੂੰ। ਲੈ, ਸੌਰੀ ਦਾ ਮਾਲ ਤਾਂ ਹੈ ਹੀ ਨਹੀਂ। ਓਏ, ਉਹ ਕੱਲਾ ਕਾਰਡ ਹੀ ਰਹਿ ਗਿਆ। ਓਏ, ਇੰਨੇ ਨਾਲ ਸਾਰਾ ਦਿਨ ਕਿਵੇਂ ਲੰਘੂ? ਆਏ ਓਏ।
ਓਏ ਆ ਜਾ, ਆ ਜਾ ਤੇਜਾ, ਮੈਂ ਲਵਾ ਦਿੰਨਾ ਕਾਰਡ।
ਓਏ ਕਿਹੜਾ ਓਏ? ਹੈਂ?
ਆ ਜਾ ਜਾਗਰ ਓਏ, ਆ ਜਾ।
ਓਏ, ਓਏ ਆ ਗਿਆ, ਖੜ ਜਾ। ਬੜਾ ਕਸੂਤਾ ਬੈਠਾ ਯਾਰ ਤੂੰ ਜਾਗਰਾ।
ਓ ਬੱਲੇ ਬੱਲੇ ਬੱਲੇ, ਓਏ ਓਏ, ਇੰਨਾ ਮਾਲ! ਓ ਲੱਗਦਾ ਕੋਈ ਵੋਟਾਂ ਵਾਲਾ ਲੀਡਰ ਤੇਰੇ ਅੜਕੇ ਚੜ੍ਹ ਗਿਆ ਹੈ।
ਮਾਲ ਬਥੇਰਾ, ਲਾ ਲਾ ਤੂੰ, ਲਾ ਲਾ।
ਓ ਬੱਲੇ ਤੇਰੇ।
ਬਥੇਰਾ ਪਿਆ, ਹੋਰ ਵੀ ਲੁਕੋਇਆ ਪਿਆ।
ਵਾਹ ਵੀ ਵਾਹ, ਹੈਂ? ਆ ਮਾੜਾ ਜਿਹਾ ਪਕੜ ਕਾ। ਓ ਪਾਣੀ ਵਾਲਾ ਗਲਾਸ ਮੈਨੂੰ ਦੇ।
ਲੈ, ਪਾਣੀ ਵੀ ਲੈ ਲਾ।
ਵਾਹ ਵੀ ਵਾਹ ਜਾਗਰਾ।
ਠੀਕ ਆ? ਹੋਰ ਲਾਉਣਾ?
ਕੋਈ ਨਹੀਂ, ਬੈਠੇ ਆਂ, ਫਿਰ ਲਾਵਾਂਗੇ। ਜਾਗਰਾ, ਤੂੰ ਮੈਨੂੰ ਦੱਸਿਆ ਨਹੀਂ।
ਕੀ?
ਓਏ, ਇੰਨਾ ਮਾਲ ਕਿੱਥੋਂ ਲਿਆਇਆ?
ਓ ਮਾਲ ਇਹ ਮੇਰੀ ਹੱਕ ਸੱਚ ਦੀ ਕਮਾਈ ਆ ਯਾਰ।
ਓ ਲੈ, ਤੂੰ ਬੜਾ ਅੰਬਾਂ ਦੇ ਬਾਗਾਂ ਦਾ ਰਾਖਾ ਲੱਗਿਆ। ਓ ਨਾ ਮੇਰੀ ਗੱਲ ਸੁਣ ਓਏ। ਓਏ, ਆਹ ਮੂੰਹ ਤੇ ਕਿਵੇਂ ਨੀਲ ਜਿਹੇ ਪਵਾਈ ਫਿਰਦਾ?
ਓ ਇਹੀ ਤਾਂ ਹੱਕ ਸੱਚ ਦੀ ਕਮਾਈ ਦੀ ਨਿਸ਼ਾਨੀ ਆ ਤੇਜਿਆ।
ਓਏ, ਉਹ ਕਿਵੇਂ?
ਉਹ ਕਿਵੇਂ?
ਹਾਂ।
ਉਹ ਇਹ ਗੱਲ ਬਣ ਗਈ।
ਹਾਂ।
ਕੱਲ੍ਹ ਨਾ, ਮੈਨੂੰ ਨਸ਼ੇ ਦੀ ਤੋੜ ਲੱਗੀ ਸੀ ਬਾਹਲੀ।
ਹਾਂ।
ਤੇ ਦਿਨ ਦਾ ਨਾ 1-1:30 ਵੱਜ ਗਿਆ ਹੋਣਾ।
ਫੇਰ?
ਤੇ ਮੈਂ ਆਖਿਆ, ਆਪਾਂ ਗੱਜਣ ਕੀ ਬੱਕਰੀ ਚੱਕ ਕੇ ਵੇਚ ਦਿੰਨੇ ਆਂ।
ਹਾਂ। ਅੱਛਾ।
ਤੇ ਕਿਹੜਾ ਕਿਸੇ ਨੂੰ ਪਤਾ ਲੱਗਣਾ।
ਫੇਰ ਤਾਂ ਜਾਗਰਾ ਤੂੰ ਚੱਕ ਤੇ ਹੋਣੇ ਫੱਟੇ।
ਬਾ ਫੱਟੇ ਤਾਂ ਤੇਜਾ ਮੈਂ ਨਾ ਚੱਕਣ ਵਾਲਾ ਹੀ ਸੀ।
ਹਾਂ।
ਤੇ ਉਹਨਾਂ ਨੂੰ ਲੱਗਾ ਪਤਾ।
ਹਾਂ।
ਉਹਨਾਂ ਨੇ ਧੌਣ ਤੋਂ ਆ ਕੇ ਲਿਆ ਫੜ।
ਹਾਂ।
ਪਹਿਲਾਂ ਤਾਂ ਮੈਨੂੰ ਰੀਝ ਨਾਲ ਕੁੱਟਿਆ। ਗਧੇ ਤੇ ਬਿਠਾ ਕੇ।
ਫੇਰ?
ਮੂੰਹ ਕੀਤਾ ਕਾਲਾ।
ਅੱਛਾ।
ਛਿੱਤਰਾਂ ਦਾ ਪਾਇਆ ਹਾਰ।
ਹਾਂ।
ਸਾਰੇ ਪਿੰਡ ਵਿੱਚ ਕਢਾਏ ਗੇੜੇ।
ਹਾਂ।
ਤੇ ਕੋਈ ਗਲੀ ਨਹੀਂ ਰਹੀ ਜਿਹੜੀ ਗਲੀ 'ਚ ਗੇੜਾ ਕੱਢਿਆ ਨਹੀਂ।
ਅੱਛਾ।
ਤੇ ਕੋਈ ਪਿੰਡ ਦਾ ਬੰਦਾ ਨਹੀਂ ਰਿਹਾ ਜਿਹਨੇ ਮੈਨੂੰ ਕੁੱਟਿਆ ਨਹੀਂ।
ਫੇਰ ਤਾਂ ਜਾਗਰਾ ਪੂਰੇ ਪਿੰਡ 'ਚ ਸੈਰ ਕਰਵਾਈ ਤੇਰੀ ਉਹਨਾਂ ਨੇ, ਹੈਂ?
ਓ ਫਿਰ ਤੇਜਾ, ਮੈਂ ਕੋਈ ਭਲਾ ਮਾਨਸ ਸੀ?
ਹਾਂ। ਹਾਂ।
ਮੈਂ ਅਗਲੇ ਪਿੰਡ ਜਾ ਕੇ ਤੇ 800 ਦਾ ਗਧਾ ਵੇਚਤਾ।
ਓ ਬੱਲੇ, ਫੇਰ ਤਾਂ ਜਾਗਰਾ ਫੁੱਲ ਪਾਰਟੀ ਬਣਦੀ ਤੇਰੇ ਕੰਨੀ। ਲਿਆ, ਇੱਕ ਕਾਰਡ ਹੋਰ ਲਵਾਂ, ਹੈਂ?
ਦੋ ਲਾ ਲਾ।
ਓ ਬੱਲੇ, ਆ ਮਾੜਾ ਜਿਹਾ ਪਾਣੀ ਵਾਲਾ ਗਲਾਸ ਚੱਕੀਂ ਉਰੇ।
ਲੈ ਲਾ, ਪਾਣੀ ਵੀ ਲੈ ਲਾ।
ਲੈ, ਮਾੜਾ ਆ ਪਕੜ ਮੇਰਾ ਵੀਰ, ਹੈਂ।
ਮੈਨੂੰ ਬੰਨ੍ਹ ਲੈਣ ਦੇ, ਕੋਈ ਵੇਖ ਵੀ ਨਾ ਲਵੇ ਆਸੇ ਪਾਸੇ।
ਆਹ ਕੰਮ ਠੀਕ ਹੈ ਜਾਗਰਾ। ਆਪਾਂ ਨਾ ਬੱਕਰੀ ਚੱਕਿਆ ਕਰਾਂਗੇ, ਬੱਕਰੀ ਵੇਚ ਦਿਆ ਕਰਾਂਗੇ। ਜੇ ਸਾਲੇ ਫੜੇ ਗਏ ਨਾ, ਫੇਰ ਸਾਲਾ ਗਧਾ ਵੇਚ ਦਿਆ ਕਰਾਂਗੇ। ਤੇਰੀ ਸਕੀਮ ਠੀਕ ਲੱਗੀ ਮੈਨੂੰ, ਹਾਂ।
ਓ ਤੈਨੂੰ ਪਤਾ ਬੰਦਾ ਮੈਂ ਸਕੀਮੀ ਆਂ।
ਓ ਬੱਲੇ ਜਾਗਰਾ, ਓ ਬੱਲੇ ਤੇਰੇ।
ਉਸ ਬਜ਼ੁਰਗ ਦੇ ਸਿਰ 'ਚ ਮੈਨੂੰ ਸੋਟਾ ਨਹੀਂ ਮਾਰਨਾ ਚਾਹੀਦਾ ਸੀ। ਉਹ ਤਾਂ ਪਹਿਲਾਂ ਹੀ ਦੁੱਖਾਂ ਦਾ ਮਾਰਿਆ ਲੱਗਦਾ ਸੀ। ਉਹਦੇ ਚਿਹਰੇ ਤੋਂ ਲੱਗਦਾ ਸੀ ਪਤਾ ਨਹੀਂ ਕਿੰਨੇ ਦੁੱਖ ਆਪਣੇ ਅੰਦਰ ਸਮੋਈ ਬੈਠਾ ਹੈ। ਉਹਦਾ ਬਾਕੀ ਪਰਿਵਾਰ ਕਿੱਥੇ ਹੈ? ਕੀ ਉਹ ਇਕੱਲਾ ਹੀ ਰਹਿੰਦਾ ਇਸ ਦੁਨੀਆ ਤੇ? ਨਹੀਂ, ਨਹੀਂ, ਕੋਈ ਤਾਂ ਉਹਦਾ ਹੋਵੇਗਾ। ਮੈਂ ਉਹਦੇ ਬਾਰੇ ਗਲਤ ਹੀ ਸੋਚਦੀ ਰਹੀ। ਉਹ ਕਿਸੇ ਤੇ ਮੈਲੀ ਨਜ਼ਰ ਨਹੀਂ ਰੱਖ ਸਕਦਾ। ਉਹਦੀਆਂ ਨਜ਼ਰਾਂ ਵਿੱਚ ਪਿਆਰ ਝਲਕਦਾ ਸੀ, ਪਰ ਉਹ ਪਿਆਰ ਮੈਲੀ ਨਿਗਾਹ ਵਾਲਾ ਨਹੀਂ ਸੀ। ਪਰ ਉਹਨੇ ਮੇਰੀ ਫੋਟੋ ਕਿਉਂ ਲਾਈ ਹੋਈ ਆਪਦੇ ਘਰ ਵਿੱਚ? ਕੀ ਉਹ ਮੈਨੂੰ ਜਾਣਦਾ ਹੈ? ਕੀ ਰਿਸ਼ਤਾ ਉਹਦੇ ਨਾਲ ਮੇਰਾ? ਕੀ ਰਿਸ਼ਤਾ ਉਹਦੇ ਨਾਲ ਮੇਰਾ? ਕੀ ਰਿਸ਼ਤਾ ਉਹਦੇ ਨਾਲ ਮੇਰਾ?
ਕਈ ਵਾਰੀ ਕੋਸ਼ਿਸ਼ ਕੀਤੀ ਹੈ ਇਹ ਸਪਰੇਅ ਪੀ ਕੇ ਆਪਣੇ ਆਪ ਨੂੰ ਖਤਮ ਕਰ ਲਾਂ।
ਨਹੀਂ, ਉਹ ਮੈਨੂੰ ਦੱਸੇ ਬਿਨਾਂ ਨਹੀਂ ਮਰ ਸਕਦਾ। ਨਹੀਂ, ਉਹ ਮੈਨੂੰ ਦੱਸੇ ਬਿਨਾਂ ਨਹੀਂ ਮਰ ਸਕਦਾ। ਪਰ ਇਹ ਤਾਂ ਮੇਰਾ ਸੁਪਨਾ ਸੀ। ਕਿਤੇ ਮੇਰਾ ਸੁਪਨਾ ਸੱਚ ਹੀ ਨਾ ਹੋ ਜਾਵੇ। ਹਲੇ ਤਾਂ ਰਾਤ ਦੇ 3 ਕੁ ਵਜੇ ਹੋਣੇ। 4 ਵਜੇ ਤਾਂ ਬਾਬਾ ਬੋਲ ਪੈਣਾ। ਜੇ ਮੈਂ ਤੁਰ ਕੇ ਵੀ ਜਾਵਾਂ ਤਾਂ ਮੈਂ 2 ਘੰਟਿਆਂ 'ਚ ਪਹੁੰਚ ਜਾਊਂਗੀ। ਮੈਂ ਅੱਜ ਹੀ ਜਾਊਂਗੀ, ਅੱਜ ਹੀ ਜਾਊਂਗੀ ਮੈਂ। ਮੈਂ ਅੱਜ ਹੀ ਜਾਊਂਗੀ, ਅੱਜ ਹੀ ਜਾਊਂਗੀ।
ਇਸ ਦੁੱਖਾਂ ਭਰੀ ਜ਼ਿੰਦਗੀ ਨਾਲੋਂ ਤਾਂ ਮੌਤ ਚੰਗੀ ਹੈ। ਮੇਰੇ ਕਰਮਾਂ ਵਿੱਚ ਹੀ ਇੰਨੇ ਦੁੱਖ ਕਿਉਂ ਲਿਖੇ ਆ ਰੱਬਾ? ਇਸ ਦੁੱਖਾਂ ਭਰੀ ਜ਼ਿੰਦਗੀ ਨੂੰ ਭੋਗਦਿਆਂ ਭੋਗਦਿਆਂ ਥੱਕ ਗਿਆ ਮੈਂ ਤਾਂ। ਇਸ ਲਾਹਨਤ ਭਰੀ ਜ਼ਿੰਦਗੀ ਨੂੰ ਹੋਰ ਨਹੀਂ ਜੀਣਾ ਚਾਹੁੰਦਾ। ਇਹਨਾਂ ਲੋਕਾਂ ਦੇ ਤਾਨੇ ਮਿਹਣਿਆਂ ਤੋਂ ਛੁਟਕਾਰਾ ਮੌਤ ਤੋਂ ਬਾਅਦ ਹੀ ਆ ਸਕਦਾ ਰੱਬਾ। ਮੈਂ ਨਹੀਂ ਜੀਣਾ ਚਾਹੁੰਦਾ ਰੱਬਾ, ਨਹੀਂ ਜੀਣਾ ਮੈਂ, ਨਹੀਂ ਜੀਣਾ।
ਮਰ ਜਾਣ ਦੇ ਮੈਨੂੰ, ਮੈਂ ਨਹੀਂ ਜੀਣਾ ਚਾਹੁੰਦਾ ਇਸ ਦੁਨੀਆ ਦੇ ਵਿੱਚ, ਜਿਹੜੀ ਦੁਨੀਆ ਨੇ ਮੇਰਾ ਘਰ ਹੀ ਉਜਾੜ ਕੇ ਰੱਖਤਾ।
ਮੈਂ ਤੁਹਾਨੂੰ ਮਰਨ ਤੋਂ ਨਹੀਂ ਰੋਕਦੀ। ਮੇਰੇ ਕੋਲ ਸਵਾਲਾਂ ਦੇ ਜਵਾਬ ਨੇ। ਜੇਕਰ ਤੁਸੀਂ ਮੇਰੇ ਉਹ ਸਵਾਲਾਂ ਦੇ ਜਵਾਬ ਨਾ ਦਿੱਤੇ, ਤਾਂ ਮੈਨੂੰ ਸਾਰੀ ਉਮਰ ਪਛਤਾਵਾ ਰਹੂਗਾ।
ਇਹੋ ਜਿਹੇ ਕਿਹੜੇ ਸਵਾਲ ਐ ਜਿਹੜੇ ਤੂੰ ਮੈਨੂੰ ਪੁੱਛਣਾ ਚਾਹੁੰਦੀ ਐ?
ਤੁਸੀਂ ਪਹਿਲਾਂ ਪਾਣੀ ਪੀਓ, ਫਿਰ ਕਰਦੇ ਹਾਂ ਸਾਰੀ ਗੱਲਬਾਤ।